Mohali Press Club ਵਿਖੇ ਜਨਰਲ ਸੈਕਟਰੀ ਦੇ ਅਹੁਦੇ ਲਈ VOTING ਪ੍ਰਕਿਰਿਆ ਚਾਲੂ ਹੈ, ਜਿਸ ਦੇ ਚੱਲਦੇ ਹੋਏ ਕਲੱਬ ਦੇ ਮੈਂਬਰਾਂ ਵੱਲੋਂ ਵੋਟ ਪਾ ਕੇ ਆਪਣੇ ਉਮੀਦਵਾਰ ਨੂੰ ਜਿਤਾਉਣ ਲਈ ਯਤਨ ਕੀਤੇ ਜਾ ਰਹੇ ਨੇ। ਤਿੰਨ ਮੈਂਬਰੀ ਇਲੈਕਸ਼ਨ ਕਮਿਸ਼ਨ ਦੇ ਪੈਨਲ ਦੀ ਨੁਮਾਇੰਦਗੀ ਹੇਠ ਚੱਲ ਰਹੀ ਹੈ VOTING ਪ੍ਰਕਿਰਿਆ। ਵੇਖੋ ਮੌਕੇ ਦੀਆਂ ਤਸਵੀਰਾਂ।
ਵਿਜੇ ਜੀ, ਜਿਹੜੀ ਚੋਣ ਪ੍ਰੈਸ ਕਲੱਬ ਦੀ ਹੁੰਦੀ ਹੈ ਨਾ, ਉਹਦਾ ਆਧਾਰ ਵੀ ਚੋਣ ਦਾ ਪ੍ਰੈਸ ਨਾਲ ਜੁੜਿਆ ਹੁੰਦਾ ਹੈ। ਪਰ ਜਿਹੜੀ ਇਹ ਚੋਣ ਹੈ, ਇਹਦਾ ਆਧਾਰ ਪ੍ਰੈਸ ਨਾਲ ਤਾਂ ਬਿਲਕੁਲ ਹੀ ਨਹੀਂ ਲੈਣਾ ਦੇਣਾ ਨਹੀਂ ਹੈਗਾ। ਇਹ ਤਾਂ ਇੱਕ ਬੰਦਾ ਪ੍ਰੈਸ ਲਈ ਲੜ ਰਿਹਾ ਹੈ, ਕਲੱਬ ਦੀ ਸਥਾਪਤੀ ਲਈ ਲੜ ਰਿਹਾ ਹੈ, ਕਲੱਬ ਦੀ ਬਿਹਤਰੀ ਲਈ ਲੜ ਰਿਹਾ ਹੈ ਤੇ ਇੱਕ ਬੰਦਾ ਕਲੱਬ ਦੇ ਉਲਟ ਕਲੱਬ ਨੂੰ ਛਡਾਉਣ ਦੀ ਧਮਕੀ ਦੇ ਕੇ ਵੀ ਜੇ ਵੋਟ ਨਾ ਪਾਈ ਤਾਂ ਤੁਹਾਨੂੰ ਕਲੱਬ ਚੋਂ ਬਾਹਰ ਕੱਢ ਦਿੱਤਾ ਜਾਊਗਾ। ਇਹ ਮੈਂ ਸਮਝਦਾ ਵੀ ਇਹੋ ਜਿਹੇ ਬੰਦੇ ਇਹ ਕਲੱਬ ਦੀ ਕੀ ਕਰਨਗੇ, ਪੱਤਰਕਾਰਾਂ ਦੀ ਕੀ ਕਰਨਗੇ ਤੇ ਪ੍ਰੈਸ ਦੀ ਆਜ਼ਾਦੀ ਵਾਸਤੇ ਕੀ ਕਰਨਗੇ, ਜਿਹੜੇ ਖੁਦ ਗੁਲਾਮ ਨੇ, ਜਿਨ੍ਹਾਂ ਦੀ ਆਪਣੀ ਕੋਈ ਸੋਚ ਨਹੀਂ, ਜਿਨ੍ਹਾਂ ਨੂੰ ਖੜ੍ਹੇ ਕਰਨ ਵਾਲੇ ਵੀ ਕੋਈ ਪ੍ਰੈਸ ਵਾਲੇ ਨਹੀਂ ਹੈਗੇ, ਪ੍ਰੈਸ ਤੋਂ ਬਾਹਰਲੇ ਬੰਦੇ ਨੇ। ਤੇ ਮੈਂ ਹੈਰਾਨ ਆ ਵੀ ਦੇਖੋ ਇਹ ਬੰਦੇ, ਚਲੋ ਇਹ ਅੱਜ ਦਾ ਦਿਨ ਹੈ, ਮੇਰਾ ਖਿਆਲ ਹੈ ਵੀ ਅੱਜ ਦੀ ਚੋਣ ਤੋਂ ਬਾਅਦ ਇਹਨਾਂ ਨੂੰ ਆਪਦੀ ਨਮੋਸ਼ੀ ਨਾਲ ਆਪ ਹੀ ਛੱਡ ਜਾਣਾ ਚਾਹੀਦਾ, ਵੀ ਪਰੇ ਹੋ ਜਾਣਾ ਚਾਹੀਦਾ ਵੀ ਅਸਲ 'ਚ ਭਾਈ ਸਾਨੂੰ ਭਾਈਚਾਰਾ ਜਿਹੜਾ ਸਾਡਾ ਉਹ ਪੱਤਰਕਾਰ ਨਹੀਂ ਮੰਨਦਾ।
ਬਿਲਕੁਲ ਪਟਵਾਰੀ ਸਾਹਿਬ, ਤੁਸੀਂ ਜਗ੍ਹਾ ਅਲਾਟ ਕਰਾਉਣ ਦੇ ਲਈ ਲੰਬੇ ਟਾਈਮ ਤੋਂ ਤੁਹਾਡਾ ਜਿਹੜਾ ਪੈਨਲ ਹੈ, ਤੁਹਾਡਾ ਜਿਹੜਾ ਮੋਹਾਲੀ ਪ੍ਰੈਸ ਕਲੱਬ ਹੈ, ਸਾਰੇ ਮੈਂਬਰ ਇਕਜੁੱਟ ਹੋ ਕੇ ਲੜਾਈ ਲੜ ਰਹੇ ਹੋ। ਦੂਜੇ ਪਾਸੇ ਤੁਸੀਂ ਆਰੋਪ ਲਾ ਰਹੇ ਹੋ ਕਿ ਜਿਹੜਾ ਦੂਜਾ ਗਰੁੱਪ ਹੈ ਜਾਂ ਜੋ ਵੀ ਇਲੈਕਸ਼ਨ ਫਾਈਟ ਕਰ ਰਹੇ ਨੇ, ਉਹ ਜਗ੍ਹਾ ਖਾਲੀ ਕਰਾਉਣ ਬਾਰੇ ਕਰ ਰਹੇ। ਇਹਦੇ ਨਾਲ ਭਾਈਚਾਰੇ 'ਚ, ਪੱਤਰਕਾਰ ਭਾਈਚਾਰੇ 'ਚ ਕਿਸ ਤਰ੍ਹਾਂ ਦਾ ਮੈਸੇਜ ਜਾਂਦਾ ਹੈ?
ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਕਹਿਣਾ ਵਿਜੇ ਜੀ, ਇਹ ਕੋਈ ਗਰੁੱਪ ਤਾਂ ਹੈ ਨਹੀਂ, ਇਹ ਤਾਂ ਕੁਝ ਚਾਪਲੂਸਾਂ ਦਾ ਉਹ ਹੈ, ਇਕੱਠ ਹੈ ਪੰਜ ਚਾਰ ਬੰਦਿਆਂ ਦਾ, ਜਿਨ੍ਹਾਂ ਦਾ ਜਾਣੀ ਜਿਹਨੂੰ ਆਪਾਂ ਕਹਿ ਦਈਏ ਵੀ ਜਿਨ੍ਹਾਂ ਦਾ ਨਾ ਪੱਤਰਕਾਰੀ ਨਾਲ ਕੋਈ ਸੰਬੰਧ ਆ, ਨਾ ਪੱਤਰਕਾਰੀ ਉਹਨਾਂ ਨੇ ਕਰੀ ਆ, ਨਾ ਪੱਤਰਕਾਰੀ ਉਹਨਾਂ ਨੇ ਪੜ੍ਹੀ ਆ ਤੇ ਨਾ ਉਹਨਾਂ ਨੂੰ ਦੋ ਲਾਈਨਾਂ ਲਿਖਣੀਆਂ ਆਉਂਦੀਆਂ ਨੇ। ਇਹ ਤਾਂ ਸਿਰਫ ਪੱਤਰਕਾਰਾਂ ਦੇ ਵਿੱਚ ਵੜ ਕੇ ਆਪਦੀ ਪੱਤਰਕਾਰੀ ਦਾ ਕਵਚ ਪਾ ਕੇ ਮਤਲਬ ਤੁਰਨਾ ਚਾਹੁੰਦੇ ਸੀ। ਮੈਨੂੰ ਲੱਗਦਾ ਵੀ ਉਹ ਸਾਰਿਆਂ ਨੇ ਪਛਾਣੇ ਹੋਏ ਨੇ ਸਾਰੇ। ਅੱਜ ਵੀ ਵੋਟਾਂ 'ਚ ਪਤਾ ਲੱਗ ਜੂਗਾ, ਸਾਰੇ ਪੱਤਰਕਾਰਾਂ ਨੂੰ ਪਤਾ ਲੱਗ ਜੂਗਾ ਵੀ ਭਾਈ ਇਹ ਬੰਦਿਆਂ ਨੇ ਜਿਹੜਾ ਮਖੌਟਾ ਪਾਇਆ ਹੋਇਆ ਸੀ ਉਹ ਉਤਰ ਗਿਆ। ਤੇ ਜਿਹੜੀ ਗੱਲ ਸਾਡੀ ਹੈ, ਅਸੀਂ ਮਤਲਬ ਅੱਜ ਨਹੀਂ, ਅਸੀਂ ਤਾਂ ਲਗਾਤਾਰਤਾ ਦੇ ਵਿੱਚ ਇਸ ਗੱਲ ਲਈ ਲੜ ਰਹੇ ਹਾਂ ਵੀ ਮੋਹਾਲੀ ਪੰਜਾਬ ਦਾ ਸਭ ਤੋਂ ਪਲੈਨਡ ਤੇ ਸਭ ਤੋਂ ਮਤਲਬ ਵਧੀਆ ਸ਼ਹਿਰ ਹੈ। ਇਹ ਹੈਰਾਨੀਜਨਕ ਗੱਲ ਇਹ ਹੈ ਵੀ ਕੁਝ ਸਾਡੇ ਪੱਤਰਕਾਰਾਂ ਦੇ ਉਹ ਕਹਿ ਲਓ, ਕੁਝ ਸਰਕਾਰ ਨੂੰ ਇਹਦਾ ਫਾਇਦਾ ਹੁੰਦਾ ਵੀ ਜੇ ਪੱਤਰਕਾਰਾਂ 'ਚ ਫੁੱਟ ਹੋਵੇ ਤੇ ਮਤਲਬ ਵੀ ਇਸ ਤਰ੍ਹਾਂ ਦਾ ਇਹ ਪੱਤਰਕਾਰੀ ਦਾ ਜਿਹੜਾ ਸੈਂਟਰ ਬਣਨਾ ਚਾਹੀਦਾ ਪੰਜਾਬ ਦਾ, ਇੱਥੇ ਪ੍ਰੈਸ ਕਲੱਬ ਲਈ ਥਾਂ ਨਹੀਂ ਹੈ। ਤੇ ਦੇਖੋ, ਅੰਮ੍ਰਿਤਸਰ ਪ੍ਰੈਸ ਕਲੱਬ ਹੈ, ਜਲੰਧਰ ਪ੍ਰੈਸ ਕਲੱਬ ਹੈ, ਲੁਧਿਆਣਾ ਪ੍ਰੈਸ ਕਲੱਬ ਹੈ, ਪਟਿਆਲੇ ਪ੍ਰੈਸ ਕਲੱਬ, ਜਿਹੜੇ ਵੀ ਮਤਲਬ ਕਾਰਪੋਰੇਸ਼ਨ ਵਾਲੇ ਕਾਰਪੋਰੇਟ ਸਿਟੀ ਨੇ, ਉਹਨਾਂ ਦੇ ਵਿੱਚ ਸਾਰੇ ਪ੍ਰੈਸ ਕਲੱਬ ਹੈ। ਇਹ ਸਿਰਫ ਮੋਹਾਲੀ ਹੈ ਜਿਹਦੇ 'ਚ ਹੁਣ ਜਿਹਦਾ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਹੈ, ਮੈਨੂੰ ਲੱਗਦਾ ਵੀ ਇਹਨੂੰ ਜਲਦੀ ਕੋਈ ਨਾ ਕੋਈ ਇਹਦਾ ਸੋਲੂਸ਼ਨ ਕੱਢੂਗੀ ਸਰਕਾਰ।
ਤੇ ਸਰ, ਇੱਕ ਸਵਾਲ ਹੈ ਪੱਤਰਕਾਰ ਭਾਈਚਾਰੇ ਨੂੰ, ਜਿਹੜੇ ਹੋਰ ਮੈਂਬਰ ਰਹਿ ਗਏ ਨੇ, VOTING ਚੱਲ ਰਹੀ ਹੈ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਆਪਣੇ ਵੱਲੋਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਅਪੀਲ ਕਰੂੰਗਾ ਵੀ ਦੇਖੋ, ਇੱਕ ਪਾਸੇ ਗੁਰਮੀਤ ਸਿੰਘ ਸ਼ਾਹੀ ਆ, ਇਹਦਾ ਲੰਬਾ ਇਤਿਹਾਸ ਹੈ ਪੱਤਰਕਾਰੀ 'ਚ, ਟ੍ਰਿਬਿਊਨ ਦੇ ਵਿੱਚ ਕੰਮ ਸ਼ੁਰੂ ਕੀਤਾ ਤੇ ਅੱਜ ਤੱਕ ਹੁਣ ਇਹ ਜਾਗਰਣ ਦੇ ਵਿੱਚ ਕੰਮ ਕਰ ਰਹੇ ਨੇ। ਤੇ ਇੱਕ ਉਹ ਨੇ ਜਿਨ੍ਹਾਂ ਨੇ ਪੱਤਰਕਾਰੀ ਨੂੰ ਮਤਲਬ ਇੱਕ ਹਥਿਆਰ ਆਪਣੇ ਹੱਥ 'ਚ ਰੱਖਿਆ ਹੋਇਆ ਵੀ ਕੰਮ ਹੋਰ ਕਰਦੇ ਨੇ। ਤੇ ਇਸ ਕਰਕੇ ਸਾਰਿਆਂ ਨੂੰ ਮੇਰੀ ਅਪੀਲ ਹੈ ਵੀ ਗੁਰਮੀਤ ਸਿੰਘ ਸ਼ਾਹੀ ਹੈ ਜਿਹੜਾ, ਇਹ ਆਪਣੇ ਇੱਥੇ ਕਲੱਬ ਦਾ ਵੀ ਇੱਕ ਥੰਮ੍ਹ ਹੈ ਤੇ ਇਹਦੀ ਡਟ ਕੇ ਮਦਦ ਕਰਨੀ ਚਾਹੀਦੀ ਹੈ ਤੇ ਇਹਨੂੰ ਦੂਜਿਆਂ ਨੂੰ ਪਤਾ ਲੱਗਣਾ ਚਾਹੀਦਾ।
ਬਿਲਕੁਲ ਸਰ, ਕੰਮ ਕੀਤਾ, ਕੰਮ ਕਰਾਂਗੇ। ਤੇ ਕੀ ਕਹਿਣਾ ਚਾਹੋਗੇ, ਜਿੱਤ ਪੱਕੀ ਹੈ ਤੁਹਾਡੀ, ਸਾਡੇ ਗਰੁੱਪ ਦੀ ਜਿੱਤ ਪੱਕੀ ਹੈ ਜੀ, ਕੋਈ ਸ਼ੱਕ ਹੈ?
ਜਿੱਤ ਬਾਰੇ ਤਾਂ ਕੋਈ ਮਸਲਾ ਹੀ ਨਹੀਂ। ਜਿੱਤ ਤਾਂ ਦੇਖੋ, ਜਿੱਤ ਤਾਂ ਜਨਰਲ ਬੋਡੀ ਮੀਟਿੰਗ ਦੇ ਵਿੱਚ ਜਿੰਨੇ ਮੈਂਬਰ ਹਾਜ਼ਰ ਸੀ, ਮੈਂ ਬੇਨਤੀ ਕਰੀ, ਸ਼ਾਹੀ ਸਾਹਿਬ ਨੇ ਬੇਨਤੀ ਕਰੀ ਵੀ ਅਸੀਂ ਇਹ 'ਚ ਨਹੀਂ ਆਉਣਾ ਚਾਹੁੰਦੇ, ਸਾਨੂੰ ਛੁੱਟੀ ਦੇ ਦਿਓ। ਸਾਰੇ ਮੈਂਬਰਾਂ ਨੇ ਇਹ ਕਿਹਾ ਵੀ ਨਹੀਂ ਨਹੀਂ, ਇਹ ਕੰਮ ਜ਼ਰੂਰੀ ਹੈ, ਕਰੋ। ਤੇ ਇਹ ਜਿੱਤ ਦਾ ਤਾਂ ਉੱਥੇ ਹੀ ਸੀਗਾ ਸਵਾਲ, ਤੇ ਜਿਹੜੇ ਬੰਦਾ ਖੜਾ ਉਹ ਜਨਰਲ ਬੋਡੀ ਦਾ।
ਪਹਿਲਾਂ ਤਾਂ ਜੀ ਮੈਂ ਸਾਰੇ ਹੀ ਜੋ ਵੀ ਆਪਣੇ ਮੋਹਾਲੀ ਪ੍ਰੈਸ ਕਲੱਬ ਦੇ ਮੈਂਬਰ ਹੈ, ਉਹਨਾਂ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਮੋਹਾਲੀ ਪ੍ਰੈਸ ਕਲੱਬ ਦੀ ਜੋ ਵੀ ਮਤਲਬ ਪਿਛਲੇ ਸਮੇਂ 'ਚ ਪ੍ਰਕਿਰਿਆ ਰਹੀ ਹੈ, ਚਾਹੇ ਉਹ ਐਨੂਅਲ ਜਨਰਲ ਬੋਡੀ ਮੀਟਿੰਗ ਹੁੰਦੀ ਹੈ ਜਾਂ ਸਾਡੇ ਜਿੰਨੇ ਵੀ ਪਿਛਲੇ ਸਾਲ 'ਚ ਐਕਟੀਵਿਟੀਜ਼ ਰਹੀਆਂ, ਉਹਨਾਂ ਸਾਰੇ ਐਕਟੀਵਿਟੀਜ਼ ਦੇ ਵਿੱਚ ਸ਼ਾਹੀ ਤੇ ਪਟਵਾਰੀ ਸਾਹਿਬ ਦੇ ਪੈਨਲ ਨੂੰ ਸਾਰੇ ਹੀ ਕੰਮਾਂ 'ਚ ਸ਼ਲਾਘਾਯੋਗ ਮਤਲਬ ਕਰਾਰ ਦਿੱਤਾ। AGM ਨੇ ਵੀ ਸਾਡੇ ਗਰੁੱਪ ਨੂੰ ਬਹੁਤ ਵਧੀਆ ਕਿਹਾ ਸੀਗਾ ਵੀ ਇਸੇ ਪੈਨਲ ਨੂੰ ਤੁਸੀਂ ਕੰਟੀਨਿਊ ਕਰ ਲਿਓ, ਤੇ ਉਸੇ ਤਹਿਤ ਇਸੇ ਗਰੁੱਪ ਨੂੰ ਅਸੀਂ ਕੰਟੀਨਿਊ ਕੀਤਾ ਹੈ। ਤੇ ਦੋ ਬੰਦੇ ਜ਼ਰੂਰ ਚੇਂਜ ਕੀਤੇ ਆ, ਉਹ ਵੀ ਉਹਨਾਂ ਨੇ ਆਪਣੀ ਅਸਮਰਥਾ ਪ੍ਰਗਟਾਈ ਸੀਗੀ ਕਿ ਅਸੀਂ ਸਮਾਂ ਨਹੀਂ ਦੇ ਪਾਵਾਂਗੇ, ਤੇ ਬਾਕੀ ਉਹੀ ਗਰੁੱਪ ਹੈ ਜੀ। ਤੇ ਮੇਰੇ ਖਿਲਾਫ ਸਾਡੇ ਬਹੁਤ ਹੀ ਸਤਿਕਾਰਯੋਗ ਯੁੱਗ ਮਾਰਗ ਦੇ ਪੱਤਰਕਾਰ ਤਿਲਕ ਰਾਜ ਜੀ ਚੋਣ ਲੜ ਰਹੇ ਹੈ। ਉਹਨਾਂ ਵਾਸਤੇ ਮੇਰੀਆਂ ਸ਼ੁਭ ਇੱਛਾਵਾਂ। ਦੇਖੋ, ਇਹ ਬੜਾ ਹੈਲਦੀ ਪ੍ਰੋਸੈਸ ਹੈ, ਹਰ ਇੱਕ ਨੂੰ ਰਾਈਟ ਹੈ ਚੋਣ ਲੜਨ ਦਾ। ਤੇ ਸਾਡੇ ਜੋ ਚੋਣ ਕਮਿਸ਼ਨਰ ਹੈ ਹਰਿੰਦਰਪਾਲ ਹੈਰੀ ਜੀ, ਅਮਰਦੀਪ ਸੈਣੀ ਜੀ, ਕੁਲਵਿੰਦਰ ਬਾਵਾ ਜੀ, ਇਹਨਾਂ ਨੇ ਬੜਾ ਮਤਲਬ ਲੰਬੇ ਸਮੇਂ ਤੋਂ ਇਹਨਾਂ ਨੂੰ ਐਕਸਪੀਰੀਅੰਸ ਹੈ ਚੋਣਾਂ ਕਰਾਉਣ ਦਾ, ਤੇ ਇਹਨਾਂ ਦੀ ਅਗਵਾਈ 'ਚ ਬਹੁਤ ਅੱਛੇ ਮਾਹੌਲ ਦੇ ਵਿੱਚ ਚੋਣ ਚੱਲ ਰਹੀ ਹੈ। ਤੁਸੀਂ ਦੇਖ ਹੀ ਰਹੇ ਹੋ, ਤੁਸੀਂ ਜਦ ਤੋਂ ਚੋਣ ਪ੍ਰੋਸੈਸ ਸ਼ੁਰੂ ਹੋਇਆ ਉਵੇਂ ਮਤਲਬ ਕਿਸੇ ਦਾ ਕੋਈ ਮਾਹੌਲ ਨਹੀਂ, ਕੋਈ ਹਾਸਾ ਠੇਠਾ, ਸਾਰਾ ਇੱਕ ਦੂਜੇ ਨੂੰ ਮਤਲਬ ਖੁਸ਼ੀ ਵਾਲਾ ਮਾਹੌਲ ਹੈ ਜੀ।
ਬਿਲਕੁਲ ਸ਼ਾਹੀ ਸਾਹਿਬ, ਜਿਸ ਤਰ੍ਹਾਂ ਕਿ 10 ਵਜੇ ਦਾ ਟਾਈਮ ਰੱਖਿਆ ਗਿਆ ਸੀ ਇਲੈਕਸ਼ਨ ਕਮਿਸ਼ਨ ਵੱਲੋਂ, ਪੂਰੇ ਆਪਣੇ ਟਾਈਮ ਤੇ VOTING ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ ਤੇ ਬਹੁਤ ਜ਼ਿਆਦਾ ਮਤਲਬ ਜਿਹੜੇ ਕਲੱਬ ਮੈਂਬਰ ਨੇ ਬੜੇ ਉਤਸ਼ਾਹਿਤ ਨੇ, ਉਸ ਤਰੀਕੇ ਨਾਲ ਆ ਰਹੇ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਉਤਸ਼ਾਹ ਇੰਨਾ ਹੈ।
ਨਹੀਂ, ਇਹ ਇਹ ਦੇਖੋ ਜੀ, ਇਹ ਡੈਮੋਕ੍ਰੇਸੀ ਵਾਸਤੇ ਬਹੁਤ ਅੱਛੇ ਸਾਈਨ ਹੈ। ਇਹ ਕਿਸੇ ਵੀ ਸੰਸਥਾ ਵਾਸਤੇ ਅੱਛੀ ਗੱਲ ਹੈ।
ਸਮਝ ਲਓ ਵੀ ਜੇ ਸੰਸਥਾ ਸਹੀ ਪ੍ਰੋਸੈਸ ਨਾਲ, ਸਹੀ ਵਿਧੀ ਵਿਧਾਨ ਨਾਲ, ਸਹੀ ਸੰਵਿਧਾਨ ਨਾਲ ਚੱਲ ਰਹੀ ਹੈ, ਤਾਂ ਹੀ ਲੋਕ ਆ ਰਹੇ ਹੈ, ਨਹੀਂ ਤਾਂ ਲੋਕ ਬਾਈਕਾਟ ਕਰਦੇ ਨੇ ਚੋਣਾਂ ਦਾ। ਅੱਜ ਦੇ ਜ਼ਮਾਨੇ 'ਚ ਹਰ ਇੱਕ ਬੰਦਾ ਪੜ੍ਹਿਆ ਲਿਖਿਆ ਜੀ, ਕਿਸੇ ਨੂੰ ਕੋਈ ਜ਼ਬਰਦਸਤੀ ਕੁਝ ਨਹੀਂ ਕਰ ਸਕਦਾ। ਮੇਰੀ ਤਾਂ ਇੰਨੀ ਓ ਬੇਨਤੀ ਹੈ ਵੀ ਜਿਹੜੇ ਬਾਕੀ ਸਾਥੀ ਰਹਿ ਗਏ, ਉਹ ਵੀ ਆਪਣੇ ਵੋਟ ਦਾ ਭੁਗਤਾਨ ਕਰਨ। ਧੰਨਵਾਦ।